ਕਹਿ ਕਰਕੇ ਤੇ ਇਹਨੂੰ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੋੜ। ਜੋ ਅੱਜ ਦਾ ਇਤਿਹਾਸਕ ਦਿਹਾੜਾ ਹੈ, ਜਿਹੜਾ ਆਪਾਂ ਸਿੱਖ ਧਰਮ ਦੇ ਅੰਦਰ ਬੜੀ ਸ਼ਰਧਾ ਅਤੇ ਭਾਵਨਾ ਦੇ ਨਾਲ ਮਨਾ ਰਹੇ ਹਾਂ, ਧੰਨ ਕਲਗੀਧਰ ਪਾਤਸ਼ਾਹ ਸਤਿਗੁਰੂ ਜੀਆਂ ਦਾ। ਅੱਜ ਦੀ ਰਾਤ ਜਿਹੜੀ ਆਪਾਂ ਬਤੀਤ ਕੀਤੀ ਹੈ, ਛੋਟੇ ਫਰਜ਼ੰਦ ਗੁਰੂ ਸਾਹਿਬ ਜੀ ਦੇ ਅਤੇ ਮਾਤਾ ਗੁਜਰ ਕੌਰ ਜੀਆਂ ਨੇ ਕੋਤਵਾਲੀ ਮੋਰਿੰਡੇ ਦੇ ਅੰਦਰ ਆਪਣੀ ਰਾਤ ਜਿਹੜੀ ਸੀ ਉਹ ਬਤੀਤ ਕੀਤੀ ਹੈ ਸਾਰੀ, ਜਿੱਥੇ ਗੰਗੂ ਨੇ ਪਕੜਾਇਆ ਆਪਣੇ ਘਰ ਦੇ ਵਿੱਚੋਂ ਤੇ ਰਾਤ ਫਿਰ ਜਾਨੀ ਖਾਨ ਤੇ ਮਾਨੀ ਖਾਨ ਲੈ ਕਰਕੇ ਆਏ, ਇੱਥੇ ਰਾਤ ਰੱਖਿਆ ਗਿਆ। ਅਗਲੇ ਦਿਨ ਇਹ ਦੋਨੋਂ ਜਾਣੇ ਜਾਂਦੇ ਨੇ ਸਰਹੰਦ, ਜਿੱਥੇ ਸੂਬਾ ਸਰਹੰਦ ਹਾਰ ਕਰਕੇ ਆ ਚੁੱਕਾ ਹੈ। ਚਮਕੌਰ ਦੀ ਗੜ੍ਹੀ ਦੇ ਵਿੱਚ ਜਦੋਂ ਭਾਈ ਸੰਗਤ ਸਿੰਘ ਦਾ ਸੀਸ ਇਹਨਾਂ ਧੜ ਦੇ ਨਾਲੋਂ ਅਲੱਗ ਕੀਤਾ ਨਾ, ਤੇ ਭਾਈ ਸੰਗਤ ਸਿੰਘ ਦਾ ਚਿਹਰਾ ਇਨ ਬਿਨ ਗੁਰੂ ਸਾਹਿਬ ਜੀ ਦੇ ਨਾਲ ਮਿਲਦਾ ਸੀ। ਬੜੇ ਖੁਸ਼ ਹੋਏ ਵੇਖ ਕਰਕੇ ਵੀ ਅਸੀਂ ਆਪਣਾ ਜਿਹੜਾ ਕੰਮ ਸੀ ਨਾ ਤਮਾਮ ਕਰ ਲਿਆ ਹੈ, ਸਾਡੇ ਮਨ ਦੀ ਖਵਾਇਸ਼ ਪੂਰੀ ਹੋ ਗਈ। ਪਰ ਕੁਝ ਸਮੇਂ ਦੇ ਬਾਅਦ ਪਤਾ ਲੱਗਿਆ ਕਿ ਗੁਰੂ ਸਾਹਿਬ ਤਾਂ ਇੱਥੋਂ ਚਲੇ ਗਏ, ਰਾਤ ਹੀ ਆਵਾਜ਼ ਦੇ ਕਰਕੇ ਵੀ ਗਏ। ਸੂਬਾ ਸਰਹੰਦ ਕਹਿੰਦਾ ਸੀ ਨਾ ਕਿ ਚਾਰ ਚੁਫੇਰੇ ਤੇ ਇੰਨਾ ਤਗੜਾ ਪਹਿਰਾ ਸੀ, ਉਹ ਤੁਹਾਡੇ ਕੋਲੋਂ ਪਤਾ ਹੀ ਨਹੀਂ ਲੱਗਾ, ਗੁਰੂ ਸਾਹਿਬ ਚੁੱਪ ਕਰਕੇ ਚਲੇ ਗਏ। ਕਹਿਣ ਲੱਗੇ ਨਹੀਂ, ਚੁੱਪ ਕਰਕੇ ਨਹੀਂ ਗਏ, ਸਤਿਗੁਰਾਂ ਤੇ ਆਵਾਜ਼ ਦਿੱਤੀ ਸੀ ਰਾਤ ਨੂੰ ਜਾਣ ਲੱਗਿਆ, ਪਰ ਕਿਸੇ ਅੰਦਰ ਹਿੰਮਤ ਹੀ ਨਾ ਹੋਈ ਵੀ ਜਿਹੜਾ ਗੁਰੂ ਸਾਹਿਬ ਜੀਆਂ ਨੂੰ ਸਾਹਮਣੇ ਹੋ ਕਰਕੇ ਤੇ ਕੈਦ ਕਰ ਸਕੇ। ਆਖਦੇ ਨੇ ਇੱਧਰ ਸੂਬਾ ਸਰਹੰਦ ਵੀ ਪਹੁੰਚ ਚੁੱਕਾ ਹੈ ਤੇ ਬਹੁਤ ਜ਼ਿਆਦਾ ਖਪੇ ਹੋਇਆ ਵੀ ਇੰਨਾ ਜ਼ਿਆਦਾ ਘੇਰਾ ਪਾ ਛੱਡਿਆ ਛੇ ਸੱਤ ਮਹੀਨੇ ਅਨੰਦਪੁਰ ਨੂੰ, ਕਿੰਨਾ ਮਲਖਈਆ ਲੈ ਕਰਕੇ ਚੜ੍ਹੇ ਤੇ ਚਾਲੀਆਂ ਨੇ ਸਾਡੇ ਪੈਰ ਨਹੀਂ ਲੱਗਣ ਦਿੱਤੇ। ਤੇ ਗੁਰੂ ਸਾਹਿਬ ਫੇਰ ਨਿਕਲ ਗਏ ਚਮਕੌਰ ਦੀ ਗੜ੍ਹੀ ਦੇ ਵਿੱਚੋਂ। ਇੰਨੇ ਚਿਰ ਨੂੰ ਜਾਨੀ ਖਾਨ ਤੇ ਮਾਨੀ ਖਾਨ ਆ ਜਾਂਦੇ ਨੇ, ਜਿਹੜੇ ਆਣ ਕਰਕੇ ਖਬਰ ਦਿੰਦੇ ਨੇ ਸੂਬਾ ਸਰਹੰਦ ਦੇ ਆਣ ਕਰਕੇ ਦਰਬਾਰ ਦੇ ਅੰਦਰ ਕਿ ਧੰਨ ਕਲਗੀਧਰ ਪਾਤਸ਼ਾਹ ਸਤਿਗੁਰਾਂ ਦੇ ਛੋਟੇ ਦੋਨੋਂ ਸਾਹਿਬਜ਼ਾਦੇ, ਛੋਟੇ ਫਰਜ਼ੰਦ ਅਤੇ ਉਹਨਾਂ ਦੀ ਮਾਤਾ ਨੂੰ ਅਸੀਂ ਗੰਗੂ ਦੇ ਘਰ ਦੇ ਵਿੱਚੋਂ ਗ੍ਰਿਫਤਾਰ ਕੀਤਾ ਹੈ ਤੇ ਰਾਤ ਦਾ ਅਸੀਂ ਉਹਨਾਂ ਨੂੰ ਕੋਤਵਾਲੀ ਮੋਰਿੰਡੇ ਦੀ ਜੇਲ੍ਹ ਦੇ ਅੰਦਰ ਕੈਦ ਕੀਤਾ ਹੋਇਆ ਹੈ। ਇਹ ਤੋਂ ਫਿਰ ਸੂਬਾ ਸਰਹੰਦ ਆਪਣਾ ਹੁਕਮ ਦਿੰਦਾ ਹੈ ਕਿ ਛੇਤੀ ਤੋਂ ਛੇਤੀ ਉਹਨਾਂ ਨੂੰ ਸਰਹੰਦ ਲਿਆਂਦਾ ਜਾਵੇ। ਅੱਜ ਵਾਲੇ ਦਿਨ ਮੋਰਿੰਡੇ ਤੋਂ ਫਿਰ ਦੋਨਾਂ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ, ਕੋਈ ਕਹਿੰਦਾ ਗੱਡੇ ਵਿੱਚ ਬਿਠਾ ਕਰਕੇ, ਵਿਦਵਾਨਾਂ ਦੇ ਵੱਖੋ ਵੱਖ ਵਿਚਾਰ ਨੇ, ਕੋਈ ਕਹਿੰਦਾ ਬੋਰੀਆਂ ਦੇ ਅੰਦਰ ਸਾਹਿਬਜ਼ਾਦਿਆਂ ਨੂੰ ਬੰਦ ਕੀਤਾ ਗਿਆ, ਕੋਈ ਕਿਸੇ ਪ੍ਰਕਾਰ ਦੀ ਵਿਚਾਰਧਾਰਾ ਦਿੰਦਾ। ਖੈਰ ਜਿਸ ਤਰ੍ਹਾਂ ਵੀ ਸੀ, ਅੱਜ ਵਾਲੀ ਇਸ ਪੋਹ ਦੀ ਠੰਡ ਦੇ ਅੰਦਰ, ਕਿਉਂਕਿ ਉੱਪਰ ਕੋਈ ਗਰਮ ਕੱਪੜਾ ਵੀ ਨਹੀਂ ਦਿੱਤਾ ਹੋਇਆ, ਜੋ ਬਸਤਰ ਪਾ ਕਰਕੇ ਕਦੇ ਤੁਰੇ ਸਨ ਉਹਨਾਂ ਬਸਤਰਾਂ ਦੇ ਨਾਲ ਹੀ ਗੱਡਿਆਂ ਦੇ ਵਿੱਚ ਬਿਠਾ ਕਰਕੇ ਗੁਰੂ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਨੂੰ ਸਰਹੰਦ ਪਹੁੰਚਾਇਆ ਜਾਂਦਾ ਹੈ, ਜਿੱਥੇ ਫਿਰ ਸਰਹੰਦ ਆਉਂਦਿਆਂ ਸਾਰ ਹੀ ਪੁੱਛਿਆ ਜਾਂਦਾ ਹੈ ਸੂਬਾ ਸਰਹੰਦ ਦੇ ਪਾਸੋਂ ਕਿ ਹੁਣ ਇਹਨਾਂ ਗੁਰੂ ਕੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਕਿੱਥੇ ਰੱਖਣਾ ਹੈ, ਤੇ ਸੂਬਾ ਸਰਹੰਦ ਕਿੰਨਾ ਕੁ ਖਪਾ ਹੋਇਆ ਹੋਵੇਗਾ। ਕਹਿਣ ਲੱਗਾ ਇਹਨਾਂ ਨੂੰ ਕੋਈ ਛਕਣ ਵਾਸਤੇ ਨਹੀਂ ਦੇਣਾ ਕੁਝ ਵੀ, ਕੁਝ ਪੀਣ ਵਾਸਤੇ ਨਹੀਂ ਦਿੱਤਾ ਜਾਵੇਗਾ, ਕੋਈ ਗਰਮ ਕੱਪੜਾ ਨਹੀਂ ਦਿੱਤਾ ਜਾਣਾ। ਤੇ ਠੰਡਾ ਬੁਰਜ ਜਿਹਦੇ ਅੱਜ ਵੀ ਜਾ ਕਰਕੇ ਦਰਸ਼ਨ ਕਰਦੇ ਆ, ਕਹਿਣ ਲੱਗੇ ਇਹਨਾਂ ਨੇ ਤਾਂ ਬਣਾਇਆ ਸੀ ਕਿ ਗਰਮੀਆਂ ਦੇ ਅੰਦਰ ਜਦੋਂ ਉੱਥੇ ਬੈਠਦੇ ਸਨ ਨਾ, ਇਹਦੇ ਲਾਗੋਂ ਦੀ ਅੱਜ ਵੀ ਆਪਾਂ ਵੇਖਦੇ ਤੇ ਜਗ੍ਹਾ ਬਹੁਤ ਨੀਵੀਂ ਹੈ, ਪਰ ਉਸ ਸਮੇਂ ਕਹਿੰਦੇ ਇਹਦੇ ਲਾਗੋਂ ਦੀ ਨਦੀ ਵਗਦੀ ਸੀ, ਪਾਣੀ ਖਹਿ ਕਰਕੇ ਵਗਦਾ ਸੀ ਤੇ ਗਰਮੀ ਵਿੱਚ ਬੈਠਿਆ ਹੋਇਆਂ ਵੀ ਇੰਨੀ ਠੰਡੀ ਹਵਾ ਚੱਲਦੀ ਸੀ ਕਿ ਉੱਥੇ ਬੈਠਿਆ ਬੰਦੇ ਨੂੰ ਗਰਮੀ ਨਹੀਂ ਸੀ ਲੱਗਦੀ, ਠੰਡ ਵਰਗਾ ਮਾਹੌਲ ਮਹਿਸੂਸ ਹੁੰਦਾ ਸੀ। ਪਰ ਅੱਜ ਪੋਹ ਦਾ ਰਾਤ, ਪੋਹ ਦਾ ਦਿਨ ਹੈ ਤੇ ਇੱਥੋਂ ਤੱਕ ਕਿ ਕਹਿੰਦੇ ਛੋਟੀ ਛੋਟੀ ਕਣੀ ਦਾ ਮੀਂਹ ਵੀ ਪੈਂਦਾ ਹੈ, ਨਾਲ ਦੀ ਨਾਲ ਹਵਾ ਜਿਹੜੀ ਹੈ ਉਹ ਪਾਣੀ ਦੇ ਨਾਲ ਟਕਰਾ ਕਰਕੇ ਨਿਕਲਦੀ ਹੈ। ਤੇ ਗੁਰੂ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਜੀ ਦੇ ਵਾਸਤੇ ਸੂਬਾ ਸਰਹੰਦ ਨੇ ਇਹ ਹੁਕਮ ਜਾਰੀ ਕੀਤਾ ਹੈ ਵੀ ਇਹਨਾਂ ਨੂੰ ਕਿਸੇ ਕਮਰੇ ਅੰਦਰ ਨਹੀਂ, ਆਓ ਸਾਹਮਣੇ ਠੰਡੇ ਬੁਰਜ ਦੇ ਵਿੱਚ ਰੱਖਿਆ ਜਾਵੇ, ਕੁਝ ਉੱਪਰ ਕੱਪੜਾ ਲੈਣ ਵਾਸਤੇ ਨਹੀਂ ਦਿੱਤਾ ਜਾਵੇਗਾ, ਛਕਣ ਵਾਸਤੇ ਕੁਝ ਨਹੀਂ ਦਿੱਤਾ ਜਾਵੇਗਾ, ਕੁਝ ਪੀਣ ਵਾਸਤੇ ਨਹੀਂ ਦਿੱਤਾ ਜਾਵੇਗਾ। ਖੈਰ ਇੱਥੇ ਗੁਰੂ ਕਾ ਪਿਆਰਾ, ਗੁਰੂ ਸਾਹਿਬ ਜੀ ਨੂੰ ਪਿਆਰ ਕਰਨ ਵਾਲਾ ਭਾਈ ਮੋਤੀ ਰਾਮ ਮਹਿਰਾ, ਜਿਹੜਾ ਸੂਬਾ ਸਰਹੰਦ ਦੇ ਰਸੋਈ ਖਾਨੇ ਦੇ ਅੰਦਰ ਕੰਮ ਕਰਦਾ ਹੈ, ਗੁਰੂ ਘਰ ਦੇ ਨਾਲ ਪ੍ਰੇਮ ਰੱਖਣ ਵਾਲਾ ਹੈ। ਇਹਦਾ ਪਿਤਾ ਵੀ ਕਹਿੰਦੇ ਨੇ ਇਸੇ ਘੇਰੇ ਦੇ ਅੰਦਰ ਹੀ ਆਨੰਦਪੁਰ ਸਾਹਿਬ ਗੁਰੂ ਸਾਹਿਬ ਜੀ ਦੀ ਸਿੰਘਾਂ ਦੇ ਨਾਲ ਸ਼ਹੀਦ ਹੋਇਆ ਹੈ। ਉਹਨੇ ਜਦੋਂ ਸੁਣਿਆ ਕਿ ਗੁਰੂ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਆਏ ਨੇ, ਪਰ ਸੂਬਾ ਸਰਹੰਦ ਦਾ ਇਹ ਹੁਕਮ ਸੀ ਜੇ ਕਿਸੇ ਨੇ ਕੋਈ ਇਦਾਂ ਦੀ ਸੇਵਾ ਕਰਨੀ ਚਾਹੀ ਉਹਦਾ ਪਰਿਵਾਰ ਕੋਹਲੂ ਦੇ ਵਿੱਚੋਂ ਦੀ ਪੀੜ ਦਿੱਤਾ ਜਾਵੇਗਾ, ਪਰ ਜਿਨ੍ਹਾਂ ਨੇ ਸੇਵਾ ਕਰਨੀ ਹੋਵੇ ਉਹ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ। ਦੋ ਦਿਨ, ਕੁਝ ਵਿਦਵਾਨ ਤਿੰਨ ਦਿਨ ਦਾ ਜ਼ਿਕਰ ਕਰਦੇ ਨੇ, ਕਹਿਣ ਲੱਗੇ ਕਿ ਭਾਈ ਮੋਤੀ ਰਾਮ ਮਹਿਰੇ ਨੇ ਗੁਰੂ ਕੇ ਲਾਲਾਂ ਨੂੰ ਦੁੱਧ ਛਕਾ ਕਰਕੇ ਸੇਵਾ ਨਿਭਾਈ, ਜਿਹਦਾ ਪਰਿਵਾਰ ਬਾਅਦ ਦੇ ਵਿੱਚ ਕੋਹਲੂ ਦੇ ਵਿੱਚੋਂ ਦੀ ਪੀੜਿਆ ਗਿਆ। ਉਹਦਾ ਬੱਚਾ ਸੀ ਸੱਤ ਅੱਠ ਸਾਲ ਦਾ, ਬਜ਼ੁਰਗ ਮਾਤਾ ਤੇ ਘਰਵਾਲੀ, ਆਪਣੇ ਆਪ ਨੂੰ ਕੋਹਲੂ ਦੇ ਵਿੱਚੋਂ ਦੀ ਪਿੜਾ ਲਿਆ। ਪਰ ਇਹ ਗੁਰੂ ਕੇ ਲਾਲਾਂ ਕੀ ਸੇਵਾ ਨਿਭਾ ਕਰਕੇ ਬਹੁਤ ਵੱਡੀ ਬਖਸ਼ਿਸ਼ ਤੇ ਰਹਿਮਤ ਤੋਂ ਗੁਰੂ ਕਾ ਪਿਆਰਾ ਵੀ ਜਿਹੜਾ ਸੀ ਉਹ ਪ੍ਰਾਪਤ ਕਰ ਗਿਆ। ਅੱਜ ਦੇ ਦਿਨ ਲਾਲਾਂ ਨੂੰ ਇੱਥੋਂ ਖੜ ਕੇ ਤੇ ਸੂਬਾ ਸਰਹੰਦ ਦੇ ਹੁਕਮ ਦੇ ਅਨੁਸਾਰ ਇਹਨਾਂ ਗੁਰੂ ਕੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਉਸ ਠੰਡੇ ਬੁਰਜ ਦੇ ਅੰਦਰ ਕੈਦ ਕੀਤਾ ਗਿਆ। ਇੱਧਰ ਗੁਰੂ ਸਾਹਿਬ ਜੀ ਮਾਛੀਵਾੜੇ ਪਹੁੰਚਦੇ ਨੇ। ਗੁਰੂ ਕੇ ਸਿੱਖ ਜਿਹੜੇ ਤਿੰਨ ਨਾਲ ਨਿਕਲੇ ਸਨ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ, ਮਗਰ ਗੁਰੂ ਸਾਹਿਬ ਜੀ ਨੂੰ ਲੱਭਦੇ ਹੋਏ ਜਾਂਦੇ ਨੇ। ਜਦੋਂ ਦੇਖਦੇ ਨੇ ਹਜ਼ੂਰ ਨੇ ਟਿੰਡ ਦਾ ਸਰਾਣਾ ਲਾਇਆ ਹੋਇਆ, ਇੱਕ ਪਾਸਾ ਕਰਕੇ ਸਤਿਗੁਰੂ ਪਏ ਨੇ। ਤੇ ਜਦੋਂ ਗਏ ਕੀ ਦੇਖਿਆ, ਸ੍ਰੀ ਸਾਹਿਬ ਜੀ ਦਾ ਜਿਹੜਾ ਮੁੱਠਾ ਸੀ ਉਹ ਚਮਕਦਾ ਹੋਇਆ ਦਿਖਾਈ ਦਿੱਤਾ। ਹਜ਼ੂਰ ਦੇ ਪਾਸ ਗਏ, ਗੁਰੂ ਸਾਹਿਬ ਜੀ ਦੇ ਚਰਨ ਵੇਖੇ ਜਾ ਕਰਕੇ, ਜਿਹੜੇ ਚਰਨਾਂ ਦੇ ਅੰਦਰ ਕੰਡੇ ਖੁੱਭੇ ਹੋਏ ਨੇ। ਗੁਰੂ ਸਾਹਿਬ ਜੀ ਦਾ ਜਾਮਾ ਜਿਹੜਾ ਸੀ ਉਹ ਪਾਟਾ ਹੋਇਆ। ਇੱਥੋਂ ਫਿਰ ਤਿੰਨੋਂ ਗੁਰੂ ਸਾਹਿਬ ਜੀ ਦੇ ਪਿਆਰੇ ਸਿੱਖ ਨਾਲ ਮਿਲਦੇ ਨੇ। ਅੱਗੇ ਥੋੜਾ ਚੱਲ ਕਰਕੇ ਜਾਂਦੇ ਨੇ, ਜਿਸ ਬਾਗ ਦੇ ਵਿੱਚ ਠਹਿਰਦੇ ਨੇ ਉਹ ਬਾਗ ਹੈ ਭਾਈ ਗੁਲਾਬੇ ਤੇ ਪੰਜਾਬੇ ਦਾ, ਜਿਹਨੂੰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਇਦਾਂ ਲੱਗਦਾ ਹੈ ਜਿਸ ਤਰ੍ਹਾਂ ਕਿਸੇ ਆਪਣੇ ਸੱਜਣ ਦਾ ਬਾਗ ਹੋਵੇ। ਜਦੋਂ ਜਾ ਕਰਕੇ ਉਹ ਸੱਜਣ ਮਾਲੀ ਨੇ ਦੱਸਿਆ ਭਾਈ ਗੁਲਾਬੇ ਤੇ ਪੰਜਾਬੇ ਨੂੰ, ਕਹਿਣ ਲੱਗੇ ਤੁਹਾਡੇ ਬਾਗ ਦੇ ਅੰਦਰ ਚਾਰ ਰਾਹੀਗੀਰ ਠਹਿਰੇ ਨੇ, ਉਹਨਾਂ ਵਿੱਚੋਂ ਇੱਕ ਦੇ ਚਿਹਰੇ ਤੇ ਨੂਰ ਬਹੁਤ ਜ਼ਿਆਦਾ ਹੈ। ਗੁਲਾਬਾ ਤੇ ਪੰਜਾਬਾ ਜਦੋਂ ਆਣ ਕਰਕੇ ਵੇਖਦੇ ਨੇ, ਇਹ ਤਾਂ ਧੰਨ ਕਲਗੀਧਰ ਪਾਤਸ਼ਾਹ ਸਤਿਗੁਰੂ ਨੇ। ਹੱਥ ਜੋੜਦੇ ਨੇ, ਗੁਰੂ ਸਾਹਿਬ ਜੀ ਨੂੰ ਦੁੱਧ ਛਕਾਇਆ ਗਿਆ। ਦੁੱਧ ਛਕਾ ਕਰਕੇ ਫਿਰ ਆਖਦੇ ਨੇ ਵੀ ਸਤਿਗੁਰੂ ਜੀ ਇੱਥੇ ਕੁਝ ਸਮਾਂ ਠਹਿਰੇ ਨੇ। ਤੇ ਇੱਥੇ ਭਾਈ ਗੁਲਾਬੇ ਤੇ ਪੰਜਾਬੇ ਨੇ ਫਿਰ ਬੇਨਤੀ ਕੀਤੀ ਹੈ ਕਿ ਸਤਿਗੁਰੂ ਅੱਜ ਦਾ ਦਿਨ ਤੁਸੀਂ ਇਸ ਬਾਗ ਦੇ ਵਿੱਚ ਕੱਟੋ, ਰਾਤ ਨੂੰ ਅਸੀਂ ਆਪ ਜੀ ਨੂੰ ਆਪਣੇ ਘਰ ਦੇ ਵਿੱਚ ਖੜਾਂਗੇ। ਗੁਰੂ ਸਾਹਿਬ ਜੀ ਨੇ ਇੱਥੋਂ ਹੀ ਕਿਹਾ ਸੀ ਭਾਈ ਗੁਲਾਬੇ ਤੇ ਪੰਜਾਬੇ ਨੂੰ, ਸਾਰੀ ਹਕੂਮਤ ਸਾਡੇ ਮਗਰ ਲੱਗੀ ਹੋਈ ਹੈ, ਘਰ ਵਿੱਚ ਰੱਖਣਾ ਮੌਤ ਖਰੀਦਣ ਦੇ ਬਰਾਬਰ ਹੋਵੇਗਾ। ਪਰ ਇੱਥੇ ਪ੍ਰੇਮ ਸੀ, ਕਹਿਣ ਲੱਗੇ ਨਹੀਂ ਸਤਿਗੁਰੂ ਪਾਤਸ਼ਾਹ ਜੀ ਜ਼ਰੂਰ ਸਾਡੇ ਘਰ ਦੇ ਅੰਦਰ ਚਰਨ ਪਾਓ। ਕਹਿਣ ਲੱਗੇ ਭਾਈ ਗੁਲਾਬੇ ਤੇ ਪੰਜਾਬੇ ਦੇ ਘਰ ਅੰਦਰ ਗੁਰੂ ਸਾਹਿਬ ਗਏ। ਇੱਥੇ ਸਤਿਗੁਰੂ ਪਾਤਸ਼ਾਹ ਜੀ ਨੇ ਬਚਨ ਕਹੇ ਸਨ, ਖੱਤਰੇ ਨਿਹਾਲੇ ਦੀ ਮਾਤਾ ਨੂੰ ਗੁਰੂ ਸਾਹਿਬ ਜੀ ਨੇ ਦਰਸ਼ਨ ਦਿੱਤੇ, ਜਿਹਦਾ ਨਾਮ ਮਾਤਾ ਗੁਰਦਈ ਹੈ, ਜਿਹੜੇ ਗੁਰੂ ਸਾਹਿਬ ਵਾਸਤੇ ਬਸਤਰ ਤਿਆਰ ਕਰਕੇ ਬੇਨਤੀ ਕਰਦੀ ਸੀ ਕਿ ਸਤਿਗੁਰੂ ਕਿਰਪਾ ਅਤੇ ਰਹਿਮਤ ਕਰੋ, ਮੈਨੂੰ ਆਣ ਕਰਕੇ ਆਪ ਜੀ ਕਦੋਂ ਦਰਸ਼ਨ ਦਓਗੇ। ਇੱਥੇ ਫਿਰ ਉਸ ਮਾਤਾ ਨੂੰ ਵੀ ਦਰਸ਼ਨ ਦਿੱਤੇ। ਸਵੇਰ ਹੁੰਦਿਆਂ ਸਾਰ ਗੁਰੂ ਸਾਹਿਬ ਜੀ ਨੇ ਇਹੀ ਉਹਦੇ ਵੱਲੋਂ ਭੇਟਾ ਕੀਤੇ ਹੋਏ ਬਸਤਰ ਜਿਹੜੇ ਸਨ ਫਿਰ ਰੰਗਾ ਕਰਕੇ ਗੁਰੂ ਸਾਹਿਬ ਜੀ ਉੱਚ ਦੇ ਪੀਰ ਬਣ ਕਰਕੇ ਨਿਕਲੇ। ਮਾਤਾ ਨੂੰ ਦਰਸ਼ਨ ਦਿੱਤੇ, ਚਰਨਾਂ ਤੇ ਸੀਸ ਰੱਖਿਆ ਤੇ ਕਹਿੰਦੇ ਸੀਸ ਰੱਖਦਿਆਂ ਸਾਰੀ ਮਾਤਾ ਨੇ ਆਪਣੇ ਪ੍ਰਾਣ ਤਿਆਗ ਦਿੱਤੇ। ਇੱਥੇ ਉਹਦਾ ਸੰਸਕਾਰ ਕੀਤਾ ਗਿਆ। ਪਰ ਜਦੋਂ ਗੁਲਾਬੇ ਤੇ ਪੰਜਾਬੇ ਨੂੰ ਪਤਾ ਲੱਗਾ ਫੌਜਾਂ ਗੁਰੂ ਸਾਹਿਬ ਜੀ ਨੂੰ ਲੱਭਦੀਆਂ ਫਿਰਦੀਆਂ ਨੇ, ਤਾਂ ਇਹਨਾਂ ਦਾ ਮਨ ਵੀ ਥਿੜਕ ਗਿਆ। ਕਹਿਣ ਲੱਗੇ ਗੁਰੂ ਸਾਹਿਬ ਜੀ ਤੁਸੀਂ ਹੁਣ ਇੱਥੋਂ ਅੱਗੇ ਚਲੇ ਚਲੋ। ਸਤਿਗੁਰੂ ਪਾਤਸ਼ਾਹ ਜੀ ਨੇ ਪਹਿਲਾਂ ਹੀ ਕਿਹਾ ਗੁਲਾਬੇ ਤੇ ਪੰਜਾਬੇ ਨੂੰ, ਕਹਿਣ ਲੱਗੇ ਅਸੀਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਭਾਈ ਸਾਨੂੰ ਘਰ ਦੇ ਵਿੱਚ ਰੱਖਣਾ ਮੌਤ ਖਰੀਦਣ ਦੇ ਬਰਾਬਰ ਹੈ।
ਪਰ ਇਸੇ ਪਿੰਡ ਦੇ ਰਹਿਣ ਵਾਲੇ ਜਿਹੜੇ ਕਦੇ ਘੋੜੇ ਲੈ ਕਰਕੇ ਗੁਰੂ ਸਾਹਿਬ ਜੀ ਦੇ ਪਾਸ ਆਨੰਦਪੁਰ ਆਉਂਦੇ ਸਨ, ਬੜਾ ਪ੍ਰੇਮ ਸੀ ਗੁਰੂ ਸਾਹਿਬ ਜੀ ਦੇ ਨਾਲ ਗਣੀ ਖਾਨ ਤੇ ਨਬੀ ਖਾਨ। ਉਹਨਾਂ ਨੂੰ ਪਤਾ ਲੱਗਾ ਤੇ ਭਾਈ ਗੁਲਾਬੇ ਤੇ ਪੰਜਾਬੇ ਨੂੰ ਪੁੱਛਦੇ ਨੇ, ਕਹਿਣ ਲੱਗੇ ਗੁਰੂ ਸਾਹਿਬ ਜੀ ਦੀ ਕੋਈ ਖਬਰ? ਕਹਿਣ ਲੱਗੇ ਧੰਨ ਕਲਗੀਧਰ ਪਾਤਸ਼ਾਹ ਜੀ ਦੇ ਵੱਡੇ ਫਰਜ਼ੰਦ ਸ਼ਹੀਦ ਹੋ ਗਏ ਨੇ। ਤੇ ਗੁਲਾਬਾ ਤੇ ਪੰਜਾਬਾ ਕਹਿਣ ਲੱਗਾ ਸਤਿਗੁਰੂ ਸਾਡੇ ਘਰ ਵਿੱਚ ਨੇ, ਪਰ ਅਸੀਂ ਉਹਨਾਂ ਨੂੰ ਜਾਣ ਵਾਸਤੇ ਕਹਿ ਦਿੱਤਾ ਹੈ। ਦੋਨੋਂ ਭਰਾ ਚੱਲ ਕਰਕੇ ਗਏ। ਕਹਿਣ ਲੱਗੇ ਵੇਖੀਂ ਕਿਤੇ ਮਾਛੀਵਾੜੇ ਦੇ ਨਗਰ ਨੂੰ ਕਲੰਕਿਤ ਨਾ ਕਰ ਦਵੀਂ, ਅਸੀਂ ਗੁਰੂ ਸਾਹਿਬ ਜੀ ਨੂੰ ਆਪਣੇ ਘਰ ਦੇ ਵਿੱਚ ਰੱਖਾਂਗੇ। ਦੋਨੋਂ ਸੱਜਣ ਚੱਲ ਕਰਕੇ ਗਏ, ਭਰਾ ਗੁਰੂ ਸਾਹਿਬ ਜੀ ਨੂੰ ਆਪਣੇ ਘਰ ਵਿੱਚ ਲੈ ਕਰਕੇ ਆਏ। ਇੱਥੋਂ ਫਿਰ ਨੀਲਾ ਬਾਣਾ ਪਾ ਕਰਕੇ ਗੁਰੂ ਸਾਹਿਬ ਜੀ ਉੱਚ ਦੇ ਪੀਰ ਬਣ ਕਰਕੇ ਅੱਗੇ ਚੱਲੇ ਨੇ। ਦੋਨੋਂ ਭਰਾ ਅੱਗੇ ਲੱਗੇ ਨੇ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਮਗਰ ਲੱਗੇ ਨੇ, ਭਾਈ ਦਇਆ ਸਿੰਘ ਨੇ ਇੱਥੇ ਫਿਰ ਚੌਰ ਕੀਤਾ ਜਿਹੜਾ ਖੰਭਾਂ ਦਾ ਬਣਾ ਕਰਕੇ ਲਈ ਜਾਂਦੇ ਨੇ। ਰਸਤੇ ਦੇ ਵਿੱਚ ਸਿਪਾਹੀਆਂ ਦੇ ਦਸਤੇ ਵੀ ਮਿਲਦੇ ਨੇ, ਪੁੱਛਦੇ ਨੇ ਕੌਣ? ਕਹਿਣ ਲੱਗੇ ਉੱਚ ਦੇ ਪੀਰ ਜਾ ਰਹੇ ਨੇ। ਇੱਥੋਂ ਤੱਕ ਵੀ ਕਹਿੰਦੇ ਨੇ ਇੱਕ ਥਾਂ ਤੇ ਰੋਕ ਕਰਕੇ ਇਹਨਾਂ ਨੇ ਤਲਾਸ਼ੀ ਕਰਨੀ ਚਾਹੀ ਵੀ ਅਸੀਂ ਪੂਰਾ ਇਹ ਵੇਖਣਾ ਚਾਹੁੰਦੇ ਹਾਂ ਕਿ ਵਾਕਈ ਉੱਚ ਦੇ ਪੀਰ ਨੇ। ਕਹਿਣ ਲੱਗੇ ਇਹਨਾਂ ਨੇ ਮਨਾ ਕਰ ਦਿੱਤਾ। ਕਹਿਣ ਲੱਗੇ ਤੁਸੀਂ ਸਾਡੇ ਪੀਰ ਨੂੰ ਹੱਥ ਨਹੀਂ ਲਾ ਸਕਦੇ ਅੱਗੇ ਹੋ ਕਰਕੇ। ਪਰ ਉਹ ਇੱਕ ਸ਼ਾਹੀ ਫਕੀਰ ਨੂੰ ਲੈ ਕਰਕੇ ਆਏ। ਕਹਿਣ ਲੱਗੇ ਅਸੀਂ ਨਹੀਂ ਤਾਂ ਇਹ ਸ਼ਾਹੀ ਫਕੀਰ ਜਿਹੜਾ ਹੈ ਨਾ, ਇਹ ਆਪ ਜੀ ਦੇ ਪੀਰ ਦੇ ਦਰਸ਼ਨ ਕਰੇਗਾ। ਗੁਰੂ ਸਾਹਿਬ ਜੀ ਦੇ ਜਦੋਂ ਅੱਗੇ ਹੋ ਕਰਕੇ ਕਹਿਣ ਲੱਗੇ, ਉਸ ਫਕੀਰ ਸੱਜਣ ਨੇ ਪਰਦਾ ਪਾਸੇ ਕੀਤਾ। ਉਹ ਗੁਰੂ ਸਾਹਿਬ ਜੀ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਫਾਰਸੀ ਪੜ੍ਹਾਉਂਦਾ ਹੁੰਦਾ ਸੀ। ਕਹਿਣ ਲੱਗੇ ਜਦੋਂ ਉਹਨੂੰ ਗੁਰੂ ਸਾਹਿਬ ਜੀ ਦੇ ਦਰਸ਼ਨ ਹੋਏ ਤੇ ਉਹਨੇ ਵੀ ਮੋਢਾ ਲਾ ਦਿੱਤਾ ਤੇ ਦਸਤੇ ਨੂੰ ਕਹਿਣ ਲੱਗਾ ਪਾਸੇ ਹਟ ਜਾਓ, ਇਹ ਉੱਚ ਦਾ ਪੀਰ ਹੀ ਨਹੀਂ, ਇਹ ਤਾਂ ਪੀਰਾਂ ਦਾ ਪੀਰ ਜਾ ਰਿਹਾ ਹੈ, ਇਹਨੂੰ ਡਕਿਓ ਨਾ। ਜਿਹੜੇ ਰਸਤੇ ਥਾਣੀ ਜਾਂਦਾ ਉਸ ਰਸਤੇ ਦੀ ਖਾਕ ਚੁੱਕ ਕਰਕੇ ਮੱਥੇ ਨੂੰ ਲਾਓ। ਕਹਿਣ ਲੱਗੇ ਗੁਰੂ ਸਾਹਿਬ ਚੱਲਦੇ ਚੱਲਦੇ ਫਿਰ ਲੁਧਿਆਣੇ ਦੇ ਪਾਸ ਆਉਂਦੇ ਨੇ। ਮਹੰਤ ਕਿਰਪਾਲ ਦਾਸ ਇੱਥੇ ਰਹਿੰਦਾ ਸੀ, ਜਿਹਨੇ ਕਦੇ ਭੰਗਾਣੀ ਦੇ ਯੁੱਧ ਅੰਦਰ ਗੁਰੂ ਸਾਹਿਬ ਜੀ ਦੇ ਨਾਲ ਹੋ ਕਰਕੇ ਜੰਗ ਲੜੀ ਸੀ। ਜਿਹੜੇ ਪਠਾਨ ਕੁਝ ਪੀਰ ਬੁੱਧੂ ਸ਼ਾਹ ਨੇ ਗੁਰੂ ਸਾਹਿਬ ਜੀ ਦੇ ਪਾਸ ਭਰਤੀ ਕਰਵਾਏ ਸਨ, ਉਹਨਾਂ ਦੇ ਵਿੱਚੋਂ ਕੁਝ ਜਾ ਕਰਕੇ ਪਹਾੜੀਆਂ ਦੇ ਨਾਲ ਮਿਲ ਗਏ ਸੀ, ਪਰ ਇੱਕ ਸੀ ਕਿਰਪਾਲ ਦਾਸ ਮਹੰਤ ਜਿਹੜਾ ਗੁਰੂ ਸਾਹਿਬ ਜੀ ਦੇ ਨਾਲ ਹੋ ਕਰਕੇ ਲੜਿਆ ਸੀ। ਉਹਦਾ ਡੇਰਾ ਸੀ ਇੱਥੇ ਆਲਮਗੀਰ ਦੇ ਪਾਸ। ਆਣ ਕਰਕੇ ਗੁਰੂ ਸਾਹਿਬ ਜੀ ਨੇ ਇੱਥੇ ਮੰਜਾ ਥੱਲੇ ਰਖਵਾਇਆ ਤੇ ਕਹਿਣ ਲੱਗੇ ਇੱਥੋਂ ਫਿਰ ਭਾਈ ਦੋਨਾਂ ਭਰਾਵਾਂ ਨੂੰ ਗੁਰੂ ਸਾਹਿਬ ਜੀ ਨੇ ਵਾਪਸ ਮੋੜਿਆ ਤੇ ਆਪਣੇ ਹੱਥੀਂ ਉਹਨਾਂ ਨੂੰ ਇੱਕ ਹੁਕਮਨਾਮਾ ਲਿਖ ਕਰਕੇ ਦਿੱਤਾ ਕਿ ਤੁਸੀਂ ਸਾਡੇ ਫਰਜ਼ੰਦਾਂ ਤੋਂ ਵੀ ਪਿਆਰੇ ਹੋ। ਖਾਲਸੇ ਨੂੰ ਹੁਕਮ ਕੀਤਾ ਇਹ ਦੋਨੋਂ ਸਾਡੇ ਪੁੱਤਰਾਂ ਤੋਂ ਵੀ ਪਿਆਰੇ ਨੇ, ਇਹਨਾਂ ਦੇ ਸਥਾਨ ਦੇ ਜਿਹੜਾ ਦਰਸ਼ਨ ਕਰੇਗਾ, ਇਹਨਾਂ ਦਾ ਵੱਧ ਤੋਂ ਵੱਧ ਇਤਿਹਾਸ ਜਿਹੜਾ ਹਿਰਦੇ ਅੰਦਰ ਵਸਾਵੇਗਾ, ਉਹਦੇ ਉੱਪਰ ਸਾਡੀ ਬੇਅੰਤ ਕਿਰਪਾ ਹੋਵੇਗੀ। ਸੋ ਗੁਰੂ ਸਾਹਿਬ ਜੀ ਇੱਥੋਂ ਤੱਕ ਇੱਧਰ ਪਹੁੰਚਦੇ ਨੇ। ਉਧਰ ਛੋਟੇ ਫਰਜ਼ੰਦ ਤੇ ਮਾਤਾ ਜੀ ਕੈਦ ਕਰ ਲਏ ਜਾਂਦੇ ਨੇ ਬੁਰਜ ਦੇ ਅੰਦਰ। ਫਿਰ ਕੱਲ੍ਹ ਤੇ ਪਰਸੋਂ ਦੋ ਦਿਨ ਦੀ ਕਚਹਿਰੀ ਲੱਗਦੀ ਹੈ, ਜਿੱਥੇ ਸਾਹਿਬਜ਼ਾਦਿਆਂ ਨੂੰ ਬਹੁਤ ਜ਼ੋਰ ਲਾਇਆ ਜਾਂਦਾ ਡਲਾਉਣ ਦੇ ਵਾਸਤੇ, ਪਰ ਉਹ ਛੋਟੇ ਜ਼ਰੂਰ ਸਨ, ਪਰ ਏਡੀਆਂ ਵੱਡੀਆਂ ਸ਼ਹਾਦਤਾਂ ਦੇ ਕਰਕੇ ਸਿੱਖੀ ਦਾ ਇਹ ਧੁਰਾ ਜਿਹੜਾ ਸੀ ਬਣਾ ਗਏ। ਉਹਨਾਂ ਦੀਆਂ ਨੀਹਾਂ ਦੇ ਥੱਲੇ ਆਪਣਾ ਖੂਨ, ਆਪਣੇ ਇਹ ਸਰੀਰ ਦੀਆਂ ਹੱਡੀਆਂ ਲਾ ਕਰਕੇ ਇਹਨੂੰ ਸਦਾ ਦੇ ਵਾਸਤੇ ਪੱਕਾ ਕਰਕੇ ਇਤਿਹਾਸ ਆਪਾਂ ਅੱਗੇ ਨਾਲ ਦੀ ਨਾਲ ਵਾਚਾਂਗੇ। ਸੋ ਇੱਥੋਂ ਤੱਕ ਅੱਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪਾਵਨ ਤੇ ਪਵਿੱਤਰ ਇਸ ਸ਼ਬਦ ਦੀ ਵਿਚਾਰ ਕਰਦਿਆਂ, ਗੁਰੂ ਕਾ ਇਤਿਹਾਸ ਵਾਚਦਿਆਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਣੀਆਂ ਸੁਭਾਵਿਕ ਨੇ। ਸਤਿਗੁਰੂ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਅਗਾਂਹ ਵਾਸਤੇ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ। ਆਓ ਪਾਵਨ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ ਜੀ। ਹੇ ਜਿਹਬੇ ਹੇ ਰਸ ਗੇ ਮਦਰ ਪ੍ਰੇ ਤੋਯੰ, ਸਤ ਹਤਿਯੰ ਪਰਮ ਬਾਦੰ, ਅਵਰਤ ਏਥੈ ਸੁਧ ਅਸ਼ਰੁਣ ਹੈ, ਗੋਬਿੰਦ ਦਾਮੋਦਰ। ਮਾ।